Phase 7 Mohali HE Quarter ਦੇ ਵਸਨੀਕ ਤਾਰਾਂ ਦੇ ਜੰਜਾਲ ਜੋ ਖੰਭੇ ਤੇ ਲੱਗੀਆਂ ਨੇ, ਉਹਨਾਂ ਤੋਂ ਹੋ ਰਹੇ ਨੇ ਪਰੇਸ਼ਾਨ। ਦੂਜੇ ਪਾਸੇ ਪਾਰਕ ਦੇ ਵਿੱਚ ਲਾਈਟਾਂ ਨਹੀਂ ਜਲ ਰਹੀਆਂ ਨੇ ਅਤੇ ਕੂੜੇ ਦਾ ਲੱਗਿਆ ਹੋਇਆ ਹੈ ਢੇਰ। ਇਹ ਮੁਸੀਬਤਾਂ ਨੂੰ ਲੈ ਕੇ ਅੱਜ ਪੱਤਰਕਾਰਾਂ ਨਾਲ ਕੀਤੀ ਫੇਜ਼ 7 HE Quarter ਦੇ ਵਸਨੀਕਾਂ ਨੇ ਖਾਸ ਗੱਲਬਾਤ।
ਮੈਂ ਨਰਿੰਦਰ ਸਿੰਘ ਲਾਂਬਾ, HE 232 ਵਾਸੀ, ਫੇਜ਼ 7, ਵਾਰਡ ਨੰਬਰ 12।
ਸਰ, ਕੀ ਪ੍ਰੋਬਲਮਸ ਆ ਰਹੀਆਂ ਇੱਥੇ?
ਸਾਡੇ ਇੱਥੇ ਹੈ ਜੀ ਪੰਜ ਛੇ ਪ੍ਰੋਬਲਮਾਂ ਸਾਡੀਆਂ ਮੇਨ ਹੈ। ਸਭ ਤੋਂ ਵੱਡੀ ਪ੍ਰੋਬਲਮ ਸੀਵਰੇਜ ਦੀ ਹੈ। ਸੀਵਰੇਜ ਦੀ ਨਾ ਸਫਾਈ ਹੋ ਰਹੀ ਹੈ ਦਿਨੋਂ ਦਿਨ। ਜਦੋਂ ਵੀ ਮਾੜਾ ਮੋਟਾ ਵੀ ਮੀਂਹ ਆਉਂਦਾ ਹੈ ਤੇ ਸੀਵਰੇਜ ਸਿੱਧਾ ਪਾਣੀ ਸਾਡੇ ਘਰਾਂ ਵਿੱਚ ਵੜਦਾ ਹੈ। ਅੱਜ ਤੱਕ ਨਹੀਂ ਵੜਿਆ, ਇਹ 3 ਸਾਲਾਂ ਤੋਂ ਵੜਨਾ ਚਾਲੂ ਹੋਇਆ। ਤੇ ਦੂਸਰੀ ਪ੍ਰੋਬਲਮ ਸਾਡੀ ਇਹ ਵੇ ਕਿ ਘਰ ਦੇ ਸਾਹਮਣੇ ਖੰਭਾ ਹੈ, ਠੀਕ ਹੈ, ਹਰ ਖੰਭੇ ਦੇ ਇਹਨਾਂ ਨੇ 5-5, 6-6 ਮੀਟਰ ਲਾਏ ਨੇ, ਤਾਰਾਂ ਲਾਈਆਂ ਹੋਈਆਂ ਕੇਬਲ ਦੀਆਂ। ਤੇ ਜਦੋਂ ਵੀ ਆਉਂਦੇ ਆ, ਕਿਸੇ ਦੀ ਵੀ ਕੰਪਲੇਂਟ ਹੁੰਦੀ ਹੈ, ਤਿੰਨ ਤੋਂ ਚਾਰ ਬੰਦੇ ਆਉਂਦੇ ਆ, ਘਰ ਦੇ ਅੱਗੇ ਐਂ ਖੜ੍ਹ ਜਾਂਦੇ ਜਿਵੇਂ ਕਿਸੇ ਦੇ ਘਰ ਨੂੰ ਸੀਲ ਕਰਨਾ ਹੁੰਦਾ।
ਸਾਨੂੰ ਕਰੰਟ ਦਾ ਵੀ ਖਤਰਾ ਉੱਥੇ, ਕਿਉਂਕਿ ਬਿਜਲੀ ਦੇ ਖੰਭੇ ਨਾਲ ਹੈ, ਤਾਰਾਂ ਨਾਲ ਹੈ, ਕੇਬਲਾਂ ਨਾਲ ਚੱਲੀਆਂ ਹੋਈਆਂ ਨੇ। ਔਰ ਕੋਈ ਕੰਪਲੇਂਟ ਕਰਨਾ ਪੈ ਜਾਏ ਬਿਜਲੀ ਵਾਲੇ ਤਾਂ ਉਹ ਪੌੜੀ ਲਗਾਉਣਾ ਬੜੇ ਮੁਸ਼ਕਲ ਨਾਲ ਲੱਗਦੀ ਹੈ, ਇੱਥੇ ਪੌੜੀ ਨਹੀਂ ਲੱਗੇ ਜਾਂਦੀ। ਉਹ ਕਹਿੰਦੇ ਜੀ ਇੱਥੇ ਤਾਂ ਤਾਰਾਂ ਨਾਲ ਜਾਲ ਪਿਆ ਹੋਇਆ, ਕੋਈ ਰਿਲਾਇੰਸ ਦੀਆਂ ਨੇ, ਕੋਈ ਏਅਰਟੈਲ ਦੀਆਂ ਨੇ, ਕੋਈ ਕਿਹੜੀਆਂ ਤਾਰਾਂ ਪਾਈਆਂ ਹੋਈਆਂ ਨੇ, ਇੱਕ ਪੈਨਲ ਦੇ ਵਿੱਚ ਨਹੀਂ ਹੈ ਕੋਈ ਵੀ ਕੰਮ।
ਤੇ ਕੇਬਲ ਵਾਲਿਆਂ ਨੂੰ ਪਰਮਿਸ਼ਨ ਹੈ ਇਹ ਤਾਰਾਂ ਲਾਉਣ ਦੀਆਂ?
ਕੋਈ ਪਰਮਿਸ਼ਨ ਨਹੀਂ ਹੈ, ਇਲੀਗਲ ਕੰਮ ਹੋ ਰਿਹਾ।
ਮੈਂ ਦੱਸਾਂ ਜੀ, ਜਿਹੜੀ ਤੁਸੀਂ ਪਰਮਿਸ਼ਨ ਦੀ ਗੱਲ ਕੀਤੀ ਹੈ, ਜਦੋਂ ਕਿ BSNL ਨੇ ਆਪਣੇ ਖੰਭੇ ਲਾਏ ਨੇ, ਆਪਣੇ ਖੰਭੇ ਤੇ ਆਪਣੀ ਤਾਰ ਲਾਉਂਦਾ ਹੈ, ਤੇ ਇਹ ਬਾਕੀ ਜਿਹੜੀ ਪ੍ਰਾਈਵੇਟ ਕੰਪਨੀਆਂ, ਇਹਨਾਂ ਨੂੰ ਕੌਣ ਪਰਮਿਸ਼ਨ ਦਿੰਦਾ? ਕੋਈ ਵੀ ਨਹੀਂ ਦੇਗਾ। ਅਸੀਂ ਇਹਨਾਂ ਨੂੰ ਕਈ ਵਾਰੀ ਕਹਿ ਚੁੱਕੇ ਹਾਂ ਕਿ ਤੁਸੀਂ ਆਪਣੀਆਂ ਖੰਭੇ ਲਾਓ, ਜੋ ਮਰਜ਼ੀ ਤਾਰਾਂ ਬੰਨ੍ਹੋ, ਸਾਨੂੰ ਕੀ ਲੋੜ ਹੈ?
ਉਹ ਪੂਰਾ ਜਾਲ ਵਿਛਾਇਆ ਹੋਇਆ ਪੂਰਾ ਖੰਭਿਆਂ ਦੇ, ਤੁਸੀਂ ਦੇਖਿਆ ਹੀ ਆ।
ਇਹ ਸਾਰੇ ਏਰੀਆ 'ਚ ਇਸੇ ਤਰ੍ਹਾਂ
ਸਾਰੇ ਏਰੀਆ ਵਿੱਚ ਭਰਿਆ ਪਿਆ।
ਐਚਈ ਦੇ ਕੁਆਟਰਾਂ ਸਾਰਿਆਂ 'ਚ ਇਹੀ ਹਾਲ ਆ।
ਇਹਦਾ ਜੀ ਸਾਡਾ ਜੀਣਾ ਹਰਾਮ ਹੋ ਗਿਆ। ਤੀਸਰੀ ਪ੍ਰੋਬਲਮ ਸਾਡੀ ਮੇਨ ਇਹ ਵੀ ਹੈਗੀ ਹੈ, 321 ਨੰਬਰ 'ਚ ਘੱਟ ਤੋਂ ਘੱਟ 1000 ਆਦਮੀ ਦੀ ਰੋਟੀ ਬਣਦੀ ਹੈ। ਪਰ ਰੋਜ਼ ਇੱਥੇ ਭਾਂਡੇ ਦੀ ਟਣੇ ਟਣ ਚੱਲਦੀ ਹੈ, ਬੜੀ ਬੜੀਆਂ ਡੇਗਾਂ ਧੋਈਆਂ ਜਾਂਦੀਆਂ ਨੇ, ਸੀਵਰੇਜ ਬਲੌਕ ਹੋ ਜਾਂਦੀ ਹੈ। ਹਾਂਜੀ, ਔਰ ਸਾਨੂੰ ਇਹ ਵੀ ਖਤਰਾ ਹੈ, ਪਿਛਲੇ ਸਾਲ ਕੁੱਕਰ ਵੀ ਫਟ ਗਿਆ ਸੀ ਇਹਨਾਂ ਨੇ। ਹਾਂਜੀ, 10 ਲੀਟਰ ਦਾ ਕੁੱਕਰ, 15 ਲੀਟਰ ਦਾ ਕੁੱਕਰ ਫਟ ਗਿਆ ਸੀਗਾ। ਉਹ ਬੰਦਾ ਇਹਨਾਂ ਨੇ ਛੁਪਾਤਾ, ਉਹ ਖਬਰ ਇਹਨਾਂ ਨੇ ਬਾਹਰ ਹੀ ਨਹੀਂ ਆਣਾ ਦਿੱਤੀ। ਅਸੀਂ ਦੌੜੇ ਵੀ, ਲੇਕਿਨ ਉਹ ਬੰਦਾ ਭਜਾਤਾ।
ਨਹੀਂ, ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਕਮਰਸ਼ੀਅਲ ਕੰਮ ਕਰਦੇ ਹੋ?
ਹਾਂਜੀ, ਕਮਰਸ਼ੀਅਲ ਏਰੀਆ ਦਾ ਕੰਮ ਕਰ ਰਹੇ ਹਾਂ ਜੀ।
ਇਹ ਲੈਂਡ ਮਤਲਬ ਜਿਨ੍ਹਾਂ ਦੇ ਓਨਰ ਨੇ, ਉਹਨਾਂ ਦੀ ਪ੍ਰਾਪਰਟੀ ਹੈ, ਕੋਈ ਹੋਰ ਬਾਹਰ?
ਇਹ ਬਾਹਰ ਦਾ ਜੀ, ਕਿਰਾਏ ਤੇ।
ਕਿਰਾਏ ਤੇ ਹੈ।
ਕਿਰਾਏ ਤੇ ਰਹਿ ਰਹੇ।
ਹਾਂਜੀ।
ਤੇ ਫਿਰ ਤਾਂ ਮਾਲਕ ਵੀ ਜ਼ਿੰਮੇਵਾਰ ਹੈ ਇਹਦੇ ਵਿੱਚ ਜਿਹਨੇ ਦਿੱਤਾ ਹੋਇਆ ਹੈ।
ਮਾਲਕ ਨੂੰ ਵੀ ਅਸੀਂ ਕਹਿ ਚੁੱਕੇ ਹਾਂ ਜੀ, ਪਿਛਲੇ ਸਾਲ ਵੀ ਕਹਿ ਚੁੱਕੇ ਹਾਂ ਤੇ ਉਹ ਮੰਨਦੇ ਨਹੀਂ ਹੈ। ਉਹ ਪਤਾ ਨਹੀਂ ਕਿਆ ਸੋਚਦੇ ਆ, ਉਹਨਾਂ ਨੂੰ ਕਿਰਾਇਆ ਆ ਰਿਹਾ, ਕਿਰਾਏ ਦਾ ਲਾਲਚ ਦੇ ਰਿਹਾ, ਉਹ ਕੋਠੀਆਂ 'ਚ ਰਹਿ ਰਹੇ ਆ, ਬੜੀ ਬੜੀਆਂ ਕੋਠੀਆਂ 'ਚ।
ਸੀਵਰੇਜ ਬਲੌਕ ਹੁੰਦੀ ਹੈ, ਗੱਲ ਉਹ ਸਾਰਾ।
ਸੀਵਰੇਜ ਬਲੋਕ ਹੁੰਦੀ ਹੈ। ਮੇਨ ਮੁੱਦਾ ਇਹ ਹੈ ਜੀ, ਸਾਨੂੰ ਬੜਾ ਮੁਸ਼ਕਲ ਹੋ ਜਾਂਦਾ ਹੈ। ਸਾਰਾ ਸਲਾਬਾ ਦੀਵਾਰਾਂ ਨੂੰ, ਆਹ ਦੇਖੋ ਦੀਵਾਰ ਸਾਰੀ ਫਟ ਗਈ ਹੋਈ ਹੈ ਸਲਾਬੇ ਸਲਾਬੇ।
ਈਵਨ ਅਸੀਂ ਇਹਦੀ ਸ਼ਿਕਾਇਤ 15 ਤੋਂ 20 ਬੰਦਿਆਂ ਨੇ ਮੁਹੱਲੇ ਦੇ ਨੇ ਸਾਈਨ ਕਰਕੇ ਪੁੱਡਾ ਨੂੰ ਦਿੱਤੀ ਸੀ ਤੇ ਐਕਸੀਅਨ ਸਾਹਿਬ ਨੇ, ਐਸਸੀ ਸਾਹਿਬ ਨੇ ਸਪੈਸ਼ਲ ਐਸਡੀਐਮ ਨੂੰ ਰਿਕਮੈਂਡ ਕੀਤੀ ਕਿ ਵਿਦਇਨ 5 ਦਿਨਾਂ ਵਿੱਚ ਮੈਨੂੰ ਰਿਪੋਰਟ ਦਿਓ।
ਹਾਂਜੀ
ਅੱਜ 5 ਦਿਨ ਦੇ ਹੋ ਗਏ, ਮਹੀਨਾ ਹੋ ਚੱਲਿਆ, ਕੋਈ ਰਿਪੋਰਟ ਨਹੀਂ, ਨਾ ਕੋਈ ਸੁਣਵਾਈ ਹੈ।
ਹਾਂਜੀ
ਕਿਉਂ? ਜਿਹੜਾ ਲੈਂਡਲੋਰਡ ਹੈ ਉਹ ਵੀ ਅਮੀਰ ਹੈ ਤੇ ਪੁੱਡਾ ਵੀ ਅਮੀਰਾਂ ਦੀ ਹੈ।
ਹਾਂਜੀ, ਉਹ
ਨਹੀਂ, ਇੱਥੇ ਤੁਸੀਂ ਜਿਹੜੇ ਐਮਸੀ ਨੂੰ ਤੁਸੀਂ ਕੰਪਲੇਂਟ ਕੀਤੀ ਕਦੀ, ਐਮਸੀ ਦੀ ਨਜ਼ਰ 'ਚ ਪਾਇਆ ਹੈ?
ਐਮਸੀ ਨਾਲ ਗਿਆ ਸੀ
ਐਮਸੀ ਨਾਲ ਗਿਆ।
ਹੁਣ ਉਹਦੀ ਵੀ ਸੁਣਵਾਈ ਨਹੀਂ
ਅੱਛਾ, ਇੱਥੇ ਤਾਂ ਐਮਸੀ
ਗਮਾਡਾ ਵਿੱਚ।
ਹੋ ਰਹੀ।
ਨਾਲ ਗਿਆ,
ਹਾਂ,
ਹਾਂਜੀ, ਗਮਾਡਾ ਦੇ ਨਾਲ ਗਏ,
ਫਿਰ ਵੀ ਸੁਣਵਾਈ ਨਹੀਂ ਹੋਈ।
ਕੋਈ ਸੁਣਵਾਈ ਨਹੀਂ ਹੈ ਕਿਉਂਕਿ ਲੈਂਡਲੋਰਡ ਅਮੀਰ ਆਦਮੀ ਹੈ।
ਕੋਈ ਸੁਣਾ ਇਹ ਜੀ ਆਪਣੇ ਇਹ ਬੋਲਦੇ ਵੀ ਸਾਡੇ ਬਾਹਾਂ ਬੜੀਆਂ ਲੰਮੀਆਂ ਨੇ, ਅਸੀਂ ਅੱਗੇ ਤੱਕ ਪਹੁੰਚ ਗਏ ਤੇ ਸਾਨੂੰ ਸਾਡੀ ਕੋਈ ਇੱਥੇ ਸੁਣਦਾ ਨਹੀਂ।
ਇੱਕ ਤੁਸੀਂ ਪਾਰਕ ਦੇ ਵਿੱਚ ਦਿਖਾ ਰਹੇ ਸੀ ਕਿ ਪਾਰਕ 'ਚ ਕੀ ਪ੍ਰੋਬਲਮ ਆ ਰਹੀ ਹੈ ਇੱਥੇ ਤੁਹਾਨੂੰ?
ਪਾਰਕ ਦੇ ਵਿੱਚ ਸਾਡੀ ਚੌਥੀ ਪ੍ਰੋਬਲਮ ਜਿਹੜੀ ਹੈ ਉਹ ਲਾਈਟਾਂ ਦੀ ਹੈ।
ਹੂੰ ਹੂੰ
ਤਕਰੀਬਨ 20 ਤੋਂ 25 ਦਿਨ ਹੋ ਗਏ, ਉੱਥੇ ਕੋਈ ਲਾਈਟ ਨਹੀਂ ਜਗ ਰਹੀ।
ਹੂੰ
ਤੇ ਤੁਹਾਨੂੰ ਮੈਂ ਦਿਖਾ ਕੇ ਆਇਆ ਕਿ ਕਿਸੇ ਦੇ ਸ਼ੀਸ਼ੇ ਟੁੱਟੇ ਨੇ ਕੁਛ। ਜੇ ਤੁਸੀਂ ਲੱਖਾਂ ਰੁਪਏ ਲਾ ਕੇ ਲਾਈਟਾਂ ਲਾਈਆਂ ਤੇ ਤੁਸੀਂ 50 ਰੁਪਏ ਲਾ ਕੇ ਤੁਸੀਂ ਆਪਣਾ ਬਲਬ ਨਹੀਂ ਲਵਾ ਸਕਦੇ।
ਹੂੰ। ਤੇ ਇੱਕ ਕੂੜਾ ਵੀ ਉੱਥੇ ਪਿਆ ਹੈਗਾ, ਤੇ ਉਹਨੂੰ ਤੁਸੀਂ ਐਮਸੀ ਨੂੰ ਕਹੇ ਕੂੜਾ ਤੇ ਚੁਕਵਾ ਨਹੀਂ ਸਕਦੇ?
ਕੋਈ ਕੂੜਾ ਇੱਥੇ ਕੀ ਹਾਲ ਹੈ, ਕੋਈ ਕਿਸੇ ਦੀ ਨਹੀਂ ਸੁਣ ਕੇ ਰਾਜੀ, ਸਭ ਪੋਲੀਟੀਕਲ ਖੇਡ ਹੈ। ਹਰੇਕ ਕੋਈ ਚਾਹੁੰਦਾ ਕਿ ਮੈਂ ਅੱਗੇ ਵਧਾਂ, ਵਧਣ ਦੇ ਚੱਕਰ ਵਿੱਚ ਐਚਈ ਦਾ ਬੇੜਾ ਗਰਕ ਹੋ ਗਿਆ।
ਸਾਨੂੰ ਜਿਹੜਾ ਅਸੀਂ ਜਿਹੜਾ 40-40 ਸਾਲ ਦੇ ਰਹਿੰਦੇ ਚੱਲੇ ਆ ਰਹੇ ਨਾ ਜੀ, ਉਹਨਾਂ ਦਾ ਬੜਾ ਪ੍ਰੋਬਲਮ ਰਹਿਣੇ ਦੀ ਹੋ ਗਈ ਹੈ। ਤੇ ਹਰ ਮਕਾਨ 'ਚ 6 'ਚ 10-10 ਆਦਮੀ ਬੱਚੇ ਰਹਿ ਰਹੇ ਹੈ, ਇਤਨਾ ਗੰਦ ਪੈ ਰਿਹਾ ਹੈ, ਕੋਈ ਹਿਸਾਬ ਨਹੀਂ ਹੈ,
ਇਹ ਪ੍ਰੋਬਲਮਸ ਨਾਲ ਕਿੰਨੇ ਕੁ ਲੋਕ ਪ੍ਰਭਾਵਿਤ ਨੇ, ਕਿੰਨੇ ਘਰ ਇਸ ਇਹਦੇ ਵਿੱਚ ਆਉਂਦੇ?
ਬਹੁਤ ਜ਼ਿਆਦਾ ਹੈ ਜੀ।
ਅੰਦਾਜ਼ਾ ਕਿੰਨੇ ਘਰ ਹੋਣਗੇ?
ਜਿਹੜੇ ਇਹ ਹੋਟਲ ਦੀ ਗੱਲ ਹੈ,
ਨਹੀਂ ਨਹੀਂ, ਹਾਂਜੀ, ਅੱਜ ਹੋਟਲ ਹੋ ਗਿਆ, ਵਿੱਚ ਤਾਰਾ ਹੋ ਗਈ ਆ।
ਦੇਖੋ ਜਿਹੜੀ ਤਾਰਾ ਹੈ ਉਸੇ ਵੀ ਅਸੀਂ ਸਾਰੇ ਪ੍ਰਭਾਵਿਤ ਹਾਂ।
ਜਿਹੜੇ ਪੀਜੀ ਬਣ ਰਹੇ ਆ,
ਹੂੰ
ਜਿਹੜੇ ਹੋਟਲ ਹੈ ਉਹਦੇ ਲਈ ਵੀ ਤਕਰੀਬਨ ਆਪਣਾ 20 ਕੁ ਬੰਦਿਆਂ ਦੇ ਸਾਈਨ ਕਰਕੇ ਅਸੀਂ ਪੁੱਡਾ ਨੂੰ ਦਿੱਤੀ ਸੀ ਗਮਾਡਾ ਵਿੱਚ, ਉਹਦੀ ਕੋਈ ਸੁਣਵਾਈ ਨਹੀਂ ਹੋਈ।
ਹੂੰ।
ਸਾਈਨ ਤੇ ਅਸੀਂ ਭਾਵੇਂ ਇੱਥੇ 500 ਕਰਾ ਦਈਏ, ਸਾਈਨ ਤੇ ਕੋਈ।
ਜਿਹੜੇ ਪੀਜੀ ਤੇ ਕਿਰਾਏ ਤੇ ਰੱਖੇ ਜਾ ਰਹੇ, ਤੁਹਾਨੂੰ ਕੀ ਲੱਗਦਾ ਕਿ ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਵਾਈ ਜਾ ਰਹੀ ਹੈ ਕਿ ਨਹੀਂ ਕਰਵਾਈ ਜਾ ਰਹੀ?
ਜਿਹੜੇ ਪੀਜੀ ਇੱਥੇ ਹੈ ਉਹ ਸਰੋਸਰ ਗਲਤ ਹੈ, ਕਿਉਂਕਿ ਜਦੋਂ ਕਿ ਸਾਡੀ ਸਰਕਾਰ ਨੇ ਕਿਹਾ ਕਿ 8 ਮਰਲੇ ਕੋਠੀ ਤੋਂ ਥੱਲੇ ਕੋਈ ਪੀਜੀ ਨਹੀਂ ਹੋਣਾ ਚਾਹੀਦਾ, ਤੇ ਇੱਥੇ 2 ਮਰਲੇ ਜੋ ਵੀ ਘੱਟ 49 ਗਜ ਹੈ।
ਤੇ ਨਾ ਤਾਂ ਫਾਇਰ ਬ੍ਰਿਗੇਡ ਦਾ ਕੋਈ ਸਾਧਨ ਹੈ ਉਹਨਾਂ ਦਾ, ਜਿਹੜਾ 10-10 ਆਦਮੀ ਰਹਿ ਰਿਹਾ, ਕਿੱਥੇ ਅੱਗ ਲੱਗ ਜਾਂਦੀ ਹੈ ਕਿੱਥੋਂ ਮਰਜ਼ੀ। ਪੀਜੀ ਦਾ ਮਤਲਬ ਇਹ ਹੈ ਵੀ ਹਰੇਕ ਚੀਜ਼ ਦਾ ਉੱਥੇ ਸਾਧਨ ਹੋਣਾ ਚਾਹੀਦਾ, ਉੱਥੇ ਫਾਇਰ ਬ੍ਰਿਗੇਡ ਹੋਣਾ ਚਾਹੀਦੀ ਹੈ, ਉੱਥੇ ਚੌਕੀਦਾਰ ਹੋਣਾ ਚਾਹੀਦਾ।
ਹਾਂ,
ਉਹ ਕੋਈ ਰੌਲਾ ਪੈ ਜਾਏ, ਕੋਈ ਲੜਾਈ ਹੋ ਜਾਵੇ ਤਾਂ ਉਹਦਾ ਕੌਣ ਜ਼ਿੰਮੇਵਾਰ? ਔਰ ਹੋਈਆਂ ਨੇ ਕਈ ਵਾਰ ਲੜਾਈਆਂ ਇੱਥੇ।
ਇੱਕ ਇੱਕ ਕਮਰੇ 'ਚ ਕਿੰਨੇ ਕੁ ਮੁੰਡੇ ਕੁੜੀਆਂ ਰਹਿੰਦੇ ਤੁਹਾਡੇ ਹਿਸਾਬ ਨਾਲ? ਕੀ ਹੈ, ਕਿਸ ਤਰ੍ਹਾਂ ਦਾ ਪੀਜੀ ਦਾ ਹਿਸਾਬ?
ਦੇਖੋ ਜੀ, ਬਸ ਇਹ ਤਿੰਨ ਮੰਜ਼ਿਲ ਹੈ, ਇਸ ਵਕਤ 35, 40, 40 ਹਜ਼ਾਰ ਰੁਪਏ ਕਿਰਾਇਆ ਖਾ ਰਹੇ। ਲਾ ਲਓ ਸਾਹਿਬ।
ਇੱਥੇ ਕਮਰਿਆਂ ਦਾ ਇਹ ਹਾਲ ਹੈ ਜੀ, ਮੈਂ ਦੱਸਾਂ ਕਿ ਜਿਵੇਂ ਮੰਨ ਲਓ ਕਿਸੇ ਨੇ ਇੱਕ ਕਮਰਾ ਵੀ ਕਿਰਾਏ ਤੇ ਦਿੱਤਾ ਨਾ, ਦੋ ਬੰਦਿਆਂ ਨੂੰ ਦਿੱਤਾ ਹੈ, ਉਹ ਦੋ ਬੰਦੇ ਡਿਊਟੀ ਜਾਂਦੇ ਆ, ਅੱਗੋਂ ਦੋ ਹੋਰ ਆ ਜਾਂਦੇ।
ਦੋ ਹੋਰ ਆ ਜਾਂਦੇ।
ਦੋ ਜਾਂਦੇ ਆ, ਦੋ ਹੋਰ ਆ ਜਾਂਦੇ। ਸਾਰਾ ਦਿਨ ਇੱਥੇ ਇਹੀ ਹਾਲ ਹੈ।
ਤੇ ਅੱਜ ਤੁਸੀਂ ਆਪ ਦੀ ਪ੍ਰੋਬਲਮ ਦੱਸ ਰਹੇ ਹੈਗੇ ਹੋ, ਕੋਈ ਸਮਾਂ ਦੇ ਰਹੇ ਹੈਗੇ ਹੋ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਿ ਜੇ ਸਾਡਾ ਮਸਲਾ ਨਹੀਂ ਹੱਲ ਹੁੰਦਾ ਤਾਂ ਤੁਹਾਡੀ ਅਗਲੀ ਰਣਨੀਤੀ ਕੀ ਹੋਏਗੀ? ਕੋਈ ਸਮਾਂ ਦੇ ਰਹੇ ਹੋ?
ਸਾਡੀ ਇੰਝ ਹੈ ਕਿ ਅੱਜ ਤੇ ਅਸੀਂ ਤੁਹਾਡੇ ਥਰੂ ਕੀਤਾ, ਇਸ ਤੋਂ ਪਹਿਲੇ ਗਮਾਡਾ ਨੂੰ ਲਿਖ ਕੇ ਦੇ ਗਏ। ਹੁਣ ਜੇ ਨਹੀਂ ਕਰਨਗੇ, ਫਿਰ ਸਾਨੂੰ ਮਜਬੂਰਨ ਹੀ ਕੋਈ ਇਸ ਤੋਂ ਵੱਡਾ ਐਕਸ਼ਨ ਲੈਣਾ।
ਸਾਨੂੰ ਫਿਰ ਅੱਗੇ ਜਾਣਾ ਪਏਗਾ ਕਿ ਡੀਸੀ ਦੇ ਦੂਏ ਅੱਗੇ ਚਲੇ ਜਾਏਂਗੇ ਅਸੀਂ।
ਦੂਜੇ ਪਾਸੇ ਮੌਕੇ ਦੇ ਕੌਂਸਲਰ ਪਰਮਜੀਤ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਇਹ ਸਭ ਪ੍ਰੋਬਲਮਸ ਦਾ ਹੱਲ ਛੇਤੀ ਕਰ ਦਿੱਤਾ ਜਾਵੇਗਾ ਤੇ ਕਈ ਕੰਮ ਤੇ ਪ੍ਰੋਸੈਸ ਵਿੱਚ ਨੇ ਤੇ ਜਲਦੀ ਹੀ ਉਹ ਕੰਮ ਵੀ ਸਾਰੇ ਪੂਰੇ ਕਰ ਦਿੱਤੇ ਜਾਣਗੇ।